ਸਤਿ ਸ਼੍ਰੀ ਅਕਾਲ ਜੀ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ, ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਬਰਨਾਲੇ ਜ਼ਿਲ੍ਹੇ 'ਚ ਬਿਜਲੀ ਦੀ ਸੁਧਾਰ ਲਈ ਕਿ ਬਿਜਲੀ ਦਾ ਜਿਹੜਾ ਇਨਫਰਾਸਟ੍ਰਕਚਰ ਆ ਉਹਨੂੰ ਅਪਗ੍ਰੇਡ ਕੀਤਾ ਜਾਵੇ, 93 ਕਰੋੜ ਰੁਪਏ ਦੀ ਸੌਗਾਤ ਹੈ ਜਿਹੜੀ ਬਰਨਾਲੇ ਜ਼ਿਲ੍ਹੇ ਨੂੰ ਦਿੱਤੀ ਹੈ, ਜਿਹਦੇ ਨਾਲ ਬਰਨਾਲੇ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੇ ਨਵੇਂ ਟਰਾਂਸਫਾਰਮਰ ਰੱਖੇ ਜਾਣਗੇ, ਅਪਗ੍ਰੇਡ ਕੀਤੇ ਜਾਣਗੇ, ਲਾਈਨਾਂ ਚੇਂਜ ਕੀਤੀਆਂ ਜਾਣਗੀਆਂ, ਜਿਹਦੇ ਨਾਲ ਕਈ ਇਲਾਕਿਆਂ 'ਚ ਜਿਹੜੀ ਬਿਜਲੀ ਦੀ ਸਪਲਾਈ ਦਾ ਸੁਧਾਰ ਹੋਊਗਾ। ਖਾਸ ਤੌਰ ਤੇ ਅੱਜ ਜਿਹੜਾ ਧਨੌਲਾ ਰੋਡ ਤੇ ਜਿਹੜਾ ਸ਼ਹਿਰੀ ਗ੍ਰਿਡ ਹੈ 66 ਕੇਵੀ, ਉਹਦਾ ਜਿਹੜਾ ਸ਼ਹਿਰੀ ਫੀਡਰ ਹੈ ਉਹਨੂੰ ਬਾਈਫਰਕੇਟ ਕਰਕੇ ਨਵਾਂ 11 ਕੇਵੀ ਦਾ ਜਿਹੜਾ ਫੀਡਰ ਹੈ ਉਹਨੂੰ ਚਾਲੂ ਕੀਤਾ ਜਾਊਗਾ, ਜਿਹਦੇ ਨਾਲ ਖਾਸ ਤੌਰ ਤੇ ਜਿਹੜਾ ਹਰੀ ਨਗਰ, ਪ੍ਰੇਮ ਨਗਰ, ਆਸਾ ਕਲੋਨੀ, ਹਾਰਮੋਨੀ ਕਲੋਨੀ ਤੇ ਜਿਹੜਾ ਅਗਰਸੈਨ ਨਗਰ ਹੈ, ਇਹਨਾਂ ਇਲਾਕਿਆਂ 'ਚ ਬਿਜਲੀ ਦੀ ਜਿਹੜੀ ਸਪਲਾਈ ਹੈ ਉਹਦੇ ਵਿੱਚ ਬਹੁਤ ਵੱਡਾ ਸੁਧਾਰ ਹੈ ਜਿਹੜਾ ਉਹ ਹੋਊਗਾ। ਸੋ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ, ਬਿਜਲੀ ਮੰਤਰੀ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ।